ਸਾਬਰੀ ਹੀਰ ਦਾ ਅਗਲਾ ਭਾਗ ਇਸ ਤਰ੍ਹਾਂ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸਾਰੀ ਰਾਤ ਇੱਕ ਗਲੀ ਵਿੱਚ ਸਾਬਰੀ ਦੇ ਜਿਸਮ ਨੂੰ ਨੋਚਿਆ ਜਾਂਦਾ ਰਿਹਾ ਤੇ ਦੂਜੀ ਹਨੇਰੀ ਗਲੀ 'ਚ ਖੂਨ ਨਾਲ ਲੱਥਪੱਥ ਹੈਦਰ ਪਿਆ ਰਿਹਾ। ਦਿਨ ਦਾ ਚੜ੍ਹਾਅ ਹੋਣ ਤੋਂ ਪਹਿਲਾਂ ਪਹਿਲਾਂ ਉਹ ਪੰਜੇ ਉੱਥੋਂ ਖਿਸਕ ਗਏ। ਇਹੀ ਉਹ ਹਨੇਰੀ ਤੇ ਕੁਲਹਿਣੀ ਰਾਤ ਸੀ ਜਦ ਰਾਹੁਲ ਸਾਬਰੀ ਦੀ ਕੁੱਖ ਵਿੱਚ ਆਣ ਪਿਆ ਸੀ। ਇਹ ਵੀ ਨਹੀਂ ਸੀ ਪਤਾ ਕਿ ਉਹਦਾ ਪਿਓ ਕੌਣ ਸੀ। ਸਾਬਰੀ ਬੇਹੋਸ਼ ਹੋਈ ਗਲੀ ਦੀ ਇੱਕ ਨੁੱਕਰੇ ਨਾਲੀ ਦੇ ਕਿਨਾਰੇ ਨਗਨ ਅਵਸਥਾ ਵਿੱਚ ਪਈ ਸੀ ਤੇ ਦੂਜੀ ਗਲੀ 'ਚ ਹੈਦਰ। ਸਵੇਰੇ ਜਦ ਸਾਬਰੀ ਦੀ ਅੱਖ ਖੁੱਲ੍ਹੀ, ਉਸਨੇ ਦੇਖਿਆ ਕਿ ਕਾਫੀ ਭੀੜ ਉਸਦੇ ਦੁਆਲੇ ਜਮ੍ਹਾਂ ਹੋ ਚੁੱਕੀ ਸੀ। ਪੁਲਿਸ ਪਹੁੰਚੀ ਸੀ। ਸਾਬਰੀ ਦੇ ਨਗਨ ਜਿਸਮ ਢੱਕਣ ਲਈ ਕਿਸੇ ਨੇਕ ਦਿਲ ਇਨਸਾਨ ਉਹਦੇ ਉੱਪਰ ਸਿਵਿਆਂ ਵਾਲੀ ਖਾਕੀ ਜਿਹੀ ਬੋਰੀ ਪਾ ਦਿੱਤੀ ਸੀ। ਸਿਵਿਆਂ ਦੀ ਅੱਗ ਤੇ ਛੱਲੀਆਂ ਭੁੰਨਣ ਵਾਲਾ ਮੀਡੀਆ ਮਾਈਕ ਚੁੱਕੀ ਆਪਣਾ TRP ਵਧਾਉਣ ਲੱਗਿਆ ਹੋਇਆ ਸੀ। ਉਹਨੂੰ ਸਾਬਰੀ ਦੇ ਦਰਦ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਉਹ ਆਪਣਾ ਹੀ ਰਾਗ ਅਲਾਪ ਰਿਹਾ ਸੀ। ਸਾਰੇ ਚੈਨਲ ਆਪਣੀ ਆਪਣੀ ਭਾਸ਼ਾ ਵਿੱਚ ਲੱਗੇ ਹੋਏ ਸਨ। ਕਾਂਚ ਕੀ ਬੋਤਲ ਲੱਗਣੇ ਸੇ ਹੁਈ ਮੌਤ। ਕੀ ਇਹ ਝਗੜਾ ਦੋਸਤਾਂ 'ਚ ਕੁੜੀ ਨੂੰ ਲੈ ਕੇ ਹੋਇਆ ਹੋਵੇਗਾ? ਕਿਉਂਕਿ ਨਾਲ ਵਾਲੀ ਗਲੀ 'ਚੋਂ ਇੱਕ ਕੁੜੀ ਮਿਲੀ ਹੈ ਨਗਨ ਅਵਸਥਾ ਵਿੱਚ। ਤੁਹਾਨੂੰ ਕੀ ਲੱਗ ਰਿਹਾ? ਪਲੀਜ਼ ਆਪਣੇ ਜਵਾਬ ਜ਼ਰੂਰ ਲਿਖਿਓ ਸਾਡੇ ਰਿਵਿਊ ਵਿੱਚ। ਮੇਰੇ ਵਰਗੇ ਲਾਈ ਲੱਗ ਧੜਾਧੜ ਮੈਸੇਜ ਕਰ ਰਹੇ ਸਨ, ਜੋ ਨੰਬਰ ਟੀਵੀ ਸਕਰੀਨ ਤੇ ਆ ਰਹੇ ਸਨ। ਪੱਕਾ ਇਸ ਕਤਲ ਮੇਂ ਉਸ ਕੁੜੀ ਕਾ ਹਾਥ ਹੋਗਾ, ਉਸਮੇਂ ਸਖਤੀ ਸੇ ਪੂਛਤਾਛ ਕੀ ਜਾਏ। ਇਹ ਕੁੜੀ ਹੀ ਦੋਵਾਂ ਦੋਸਤਾਂ ਦੇ ਝਗੜੇ ਦੀ ਵਜ੍ਹਾ ਹੋਵੇਗੀ, ਜਿਸ ਕਰਕੇ ਇੱਕ ਦੋਸਤ ਨੇ ਦੂਜੇ ਦੋਸਤ ਦਾ ਕਤਲ ਕਰ ਦਿੱਤਾ। ਪੱਕਾ ਦੋਵਾਂ ਦਿਲਾਂ ਨਾਲ ਖੇਡ ਕੇ ਇੱਕ ਤੋਂ ਦੂਜਾ ਮਰਵਾ ਦਿੱਤਾ ਹੋਣਾ ਇਸ ਕੁੜੀ ਨੇ। ਮੈਸੇਜ ਕਰਨ ਵਾਲੇ ਆਪਣੇ ਹਿਸਾਬ ਨਾਲ ਆਪਣੀ ਮਾਨਸਿਕ ਸੋਚ ਦਾ ਪ੍ਰਗਟਾਵਾ ਕਰ ਰਹੇ ਸਨ। ਮੀਡੀਆ ਮਾਈਕ ਸਾਬਰੀ ਦੇ ਮੂੰਹ ਮੂਹਰੇ ਕਰੀ ਲਾਈਵ ਉਹਦੀ ਇੱਜ਼ਤ ਉਤਾਰ ਰਿਹਾ ਸੀ। ਮੀਡੀਆ ਕਹਿੰਦਾ, ਆਪਕਾ ਨਾਮ, ਕਹਾਂ ਕੇ ਰਹਿਣੇ ਵਾਲੀ ਹੋ? ਸਾਬਰੀ ਕਹਿੰਦੀ, दार्जिलिंग। तो दोस्तों, आप पता चल गया लड़की का नाम साबरी है और वो दार्जिलिंग से है। ਮੀਡੀਆ ਕਹਿੰਦਾ, क्या आप बता सकती हो कि आपके साथ ਰੇਪ हुआ है? ਸਾਬਰੀ ਕਹਿੰਦੀ, ਜੀ ਹਾਂ। ਮੀਡੀਆ ਕਹਿੰਦੀ, कितने लोग थे, कैसे किया रेप, क्या रेप करने वाले नशे की हालत में थे, जिस लड़के की लाश मिली है क्या वो भी रेप करने वाले लोगों में शामिल था? ਤਰ੍ਹਾਂ ਤਰ੍ਹਾਂ ਦੇ ਸਵਾਲ ਮੀਡੀਆ ਸਾਬਰੀ ਤੋਂ ਪੁੱਛ ਰਿਹਾ ਸੀ। ਅਸਲ 'ਚ ਸਾਬਰੀ ਦਾ ਬਲਾਤਕਾਰ ਰਾਤ ਨਹੀਂ, ਹੁਣ ਹੋ ਰਿਹਾ ਸੀ। ਮੀਡੀਆ ਵੱਲੋਂ ਸ਼ਰੇਆਮ ਜੋ ਟੀਵੀ ਤੇ ਲਾਈਵ ਦਿਖਾਇਆ ਜਾ ਰਿਹਾ ਸੀ।
ਬੀਰ ਬਹਾਦਰ ਤੇ ਭਾਵਾ ਰੂਪਾ ਟੀਵੀ ਅੱਗੇ ਸਿਰ ਝੁਕਾਈ ਬੈਠੇ ਸਨ, ਜਿਨ੍ਹਾਂ ਦੀ ਧੀ ਦੀ ਇੱਜ਼ਤ ਟੀਵੀ ਤੇ ਸ਼ਰੇਆਮ ਉਛਾਲੀ ਜਾ ਰਹੀ ਸੀ। ਥੋੜ੍ਹੀ ਦੇਰ ਤੱਕ ਸਾਬਰੀ ਨੂੰ ਐਂਬੂਲੈਂਸ 'ਚ ਪਾ ਕੇ ਹਸਪਤਾਲ ਚੈੱਕਅਪ ਲਈ ਭੇਜ ਦਿੱਤਾ ਗਿਆ ਤੇ ਹੈਦਰ ਦੀ ਲਾਸ਼ ਨੂੰ ਪੋਸਟਮਾਰਟਮ ਲਈ ਤੇ ਪੁਲਿਸ ਅਣਪਛਾਤੇ ਲੋਕਾਂ ਦੀ ਭਾਲ ਵਿੱਚ ਲੱਗ ਗਈ। ਟੀਵੀ ਵਿੱਚ ਲਾਈਵ 'ਚ ਸਾਬਰੀ ਤਸਵੀਰਾਂ ਦੇਖਣ ਤੋਂ ਬਾਅਦ ਭਾਵਾ ਰੂਪਾ ਦੀਆਂ ਅੱਖਾਂ ਤੋਂ ਤਰਪਕ ਤਰਪਕ ਹੰਝੂ ਡਿੱਗ ਰਹੇ ਸਨ। ਐਸੀ ਹਾਲਤ ਦੇਖ ਤਾਂ ਪੱਥਰ ਵੀ ਰੋਣ ਪੈਣ। ਸਾਬਰੀ ਤਾਂ ਫਿਰ ਉਹਦੀ ਆਂਦਰ ਦਾ ਟੁਕੜਾ ਸੀ, ਉਹਦੀ ਕੁੱਖੋਂ ਜੰਮੀ ਧੀ। ਸਾੜੀ ਦੇ ਪੱਲੇ ਨਾਲ ਅੱਖਾਂ ਪੂੰਝਦੀ ਭਾਵਾ ਰੂਪਾ ਵੀਰ ਬਹਾਦਰ ਨੂੰ ਬੋਲੀ, ਸਾਬਰੀ ਦੇ ਪਾਪਾ, ਤੁਸੀਂ ਜਲਦੀ ਨਾਲ ਜਾ ਕੇ ਸਾਬਰੀ ਨੂੰ ਲੈ ਆਵੋ। ਤੁਸੀਂ ਦੇਖਿਆ ਨਹੀਂ ਕੀ ਹਾਲ ਕੀਤਾ ਹੋਇਆ ਸੀ ਜ਼ਾਲਮਾਂ ਨੇ ਮੇਰੀ ਧੀ ਦਾ। ਪਲੀਜ਼ ਲੈ ਆਓ ਉਹਨੂੰ। ਤੇਰਾ ਦਿਮਾਗ ਖਰਾਬ ਹੋ ਗਿਆ ਸਾਬਰੀ ਦੀ ਮਾਂ? ਤੈਨੂੰ ਸ਼ਰੀਕੇ ਕਬੀਲੇ ਦੀ ਕੋਈ ਲਾਜ ਸ਼ਰਮ ਹੈ ਕਿ ਨਹੀਂ ਭੋਰਾ? ਜੇ ਉਹਨੇ ਨਹੀਂ ਸੋਚਿਆ ਸਾਡੇ ਬਾਰੇ, ਅਸੀਂ ਤਾਂ ਲੋਕਾਂ 'ਚ ਰਹਿਣਾ, ਲੋਕ ਕੀ ਕਹਿਣਗੇ? ਉਹ ਜਾਂਦੀ ਵੀਰ ਬਹਾਦਰ ਦੀ ਧੀ ਹੀਰ, ਸਾਰੇ ਕਿਤੇ ਟੀਵੀ ਅਖਬਾਰਾਂ 'ਚ ਫੋਟੋ ਛਪੀ ਹੈ ਉਸਦੀ, ਕੌਣ ਕਰਾਊਗਾ ਉਸ ਨਾਲ ਵਿਆਹ? ਵੀਰ ਬਹਾਦਰ ਗੁੱਸੇ 'ਚ ਬੋਲ ਰਿਹਾ ਸੀ। ਇਹ ਤੁਸੀਂ ਕੀ ਕਹਿ ਰਹੇ ਹੋ? ਉਹ ਸਾਡੀ ਧੀ ਹੈ, ਮੈਂ ਜਨਮ ਦਿੱਤਾ ਉਹਨੂੰ, 9 ਮਹੀਨੇ ਢਿੱਡ ਵਿੱਚ ਰੱਖਿਆ, ਕਿਵੇਂ ਜਰ ਲਵਾਂ ਸਭ ਕੁਝ? ਭਾਵਾ ਰੂਪਾ ਰੋਣ ਲੱਗ ਪਈ। ਤੂੰ ਵੀ ਕੰਨ ਖੋਲ੍ਹ ਕੇ ਸੁਣ ਲੈ ਸਾਬਰੀ ਦੀ ਮਾਂ, ਹੁਣ ਸਾਡਾ ਉਸ ਹੀਰ ਨਾਲ ਕੋਈ ਰਿਸ਼ਤਾ ਨਹੀਂ ਆ ਤੇ ਅੱਜ ਤੋਂ ਬਾਅਦ ਉਹਦਾ ਜ਼ਿਕਰ ਵੀ ਨਹੀਂ ਹੋਣਾ ਚਾਹੀਦਾ ਘਰ ਵਿੱਚ। ਇੰਨਾ ਆਖ ਕੇ ਵੀਰ ਬਹਾਦਰ ਘਰੋਂ ਬਾਹਰ ਨਿਕਲ ਗਿਆ। ਪਰ ਮਾਵਾਂ ਦੇ ਦਿਲ ਤਾਂ ਮਾਵਾਂ ਦੇ ਹੀ ਹੁੰਦੇ ਐ। ਭਾਵਾ ਰੂਪਾ ਘਰੋਂ ਨਿਕਲੀ ਸਿੱਧੀ ਅਰਮਾਨ ਕੋਲ ਪਹੁੰਚੀ। ਅਰਮਾਨ ਦੇ ਘਰ ਦੇ ਵੀ ਟੀਵੀ ਤੇ ਸਾਰੀ ਖਬਰ ਵੇਖ ਚੁੱਕੇ ਸਨ। ਭਾਵਾ ਰੂਪਾ ਹੱਥ ਜੋੜਦੀ ਬੋਲੀ, ਪਲੀਜ਼ ਅਰਮਾਨ, ਮੇਰੀ ਧੀ ਨੂੰ ਲੈ ਆ ਜਾ ਕੇ, ਤੇਰੇ ਨਾਲ ਉਹਦਾ ਬਚਪਨ ਦਾ ਮੋਹ ਸੀ। ਅਰਮਾਨ ਸਾਬਰੀ ਲਈ ਤਾਂ ਪਹਿਲਾਂ ਬੇਤਾਬ ਸੀ। ਉਹ ਬਿਨਾਂ ਦੇਰੀ ਕੀਤਾ ਆਪਣੇ ਮਾਂ-ਪਿਓ ਨੂੰ ਕੋਈ ਕੰਮ ਦਾ ਬਹਾਨਾ ਮਾਰ ਕੇ ਇਲਾਹਾਬਾਦ ਰਵਾਨਾ ਹੋ ਗਿਆ। ਜਦ ਉਹ ਮੀਰਗੰਜ ਪੁਲਿਸ ਚੌਂਕੀ ਪਹੁੰਚਿਆ ਤਾਂ ਹੈਰਾਨ ਰਹਿ ਗਿਆ। ਸਾਬਰੀ ਸਲਾਖਾਂ ਪਿੱਛੇ ਹਵਾਲਾਤ 'ਚ ਬੈਠੀ ਸੀ, ਕਿਉਂਕਿ ਸਾਬਰੀ ਨੂੰ ਹੈਦਰ ਕਤਲ ਕੇਸ ਵਿੱਚ ਸ਼ੱਕ ਦੇ ਆਧਾਰ ਤੇ ਪੁਲਿਸ ਕਸਟਡੀ 'ਚ ਰੱਖਿਆ ਗਿਆ ਸੀ। ਪਰ ਅਰਮਾਨ ਨੂੰ ਵੇਖ ਸਾਬਰੀ ਨੂੰ ਖੁਸ਼ੀ ਨਹੀਂ ਸੀ ਹੋਈ, ਕਿਉਂਕਿ ਉਹਦੇ ਕੋਲ ਅਰਮਾਨ ਨੂੰ ਦੇਣ ਲਈ ਕੁਝ ਵੀ ਨਹੀਂ ਸੀ ਬਚਿਆ। ਫਿਰ ਵੀ ਉਹਨੇ ਸਭ ਦੀ ਖੈਰ ਸੁੱਖ ਪੁੱਛ ਲਈ ਤੇ ਅਰਮਾਨ ਨੂੰ ਤਾਂ ਸਾਰੀ ਕਹਾਣੀ ਦਾ ਪਤਾ ਨਿਊਜ਼ ਤੋਂ ਹੀ ਲੱਗ ਗਿਆ ਸੀ। ਪੁਲਿਸ ਅਸਲੀ ਦੋਸ਼ੀਆਂ ਨੂੰ ਤੇ ਸੁਰਾਗ ਲੱਭਣ ਲੱਗੀ ਹੋਈ ਸੀ। ਅਰਮਾਨ ਨੇ ਵਕੀਲਾਂ ਤੱਕ ਪਹੁੰਚ ਕੀਤੀ। ਹੌਲੀ-ਹੌਲੀ ਕੇਸ ਦੀ ਗੁੱਥੀ ਸੁਲਝਦੀ ਗਈ ਤੇ ਪੰਜੇ ਅਸਲੀ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਤੇ ਅਗਲੀ ਪੇਸ਼ੀ ਤੇ ਜੱਜ ਨੇ ਸਾਬਰੀ ਨੂੰ ਬਾ-ਇੱਜ਼ਤ ਬਰੀ ਕਰ ਦਿੱਤਾ।
ਕੱਲਾ ਬਰੀ ਹੀ ਕੀਤਾ ਸੀ, ਇੱਜ਼ਤ ਤਾਂ ਉਹਦੀ ਪਹਿਲਾਂ ਹੀ ਲੁੱਟੀ ਜਾ ਚੁੱਕੀ ਸੀ। ਇਸ ਸਾਰੀ ਭੱਜ ਨੱਸ ਵਿੱਚ 6 ਮਹੀਨੇ ਗੁਜ਼ਰ ਗਏ ਸਨ। 6 ਮਹੀਨੇ ਬਾਅਦ ਪੁਲਿਸ ਕਸਟਡੀ ਤੋਂ ਬਾਹਰ ਨਿਕਲੀ ਸੀ। ਹੁਣ ਵੀ ਅਰਮਾਨ ਨੂੰ ਡਰ ਸਤਾ ਰਿਹਾ ਸੀ ਕਿ ਕਿਤੇ ਕੋਠੇ ਵਾਲੇ ਬਦਮਾਸ਼ ਪਿੱਛਾ ਨਾ ਕਰਦੇ ਹੋਣ, ਕਿਉਂਕਿ ਏਦਾਂ ਭੱਜੀਆਂ ਕੁੜੀਆਂ ਉਹਨਾਂ ਦੇ ਰਾਜ਼ ਖੋਲ੍ਹ ਸਕਦੀਆਂ ਸਨ। ਇਸ ਲਈ ਉਹ ਟੁੱਟਵੀਆਂ ਬੱਸਾਂ ਲੈਂਦਾ ਜਾਣ ਕੇ ਗੁਹਾਟੀ ਵੱਲ ਦੀ ਬੱਲ ਪਾ ਕੇ ਸਾਬਰੀ ਨੂੰ ਦਾਰਜੀਲਿੰਗ ਲੈ ਗਿਆ। ਬੇਸ਼ੱਕ ਘਰ ਪਹੁੰਚਣ 'ਚ ਉਹਨਾਂ ਨੂੰ ਇੱਕ ਮਹੀਨਾ ਲੱਗ ਗਿਆ, ਪਰ ਉਹ ਪਹੁੰਚ ਗਏ। ਅਰਮਾਨ ਸਾਬਰੀ ਨੂੰ ਉਹਦੇ ਘਰ ਦੇ ਬੂਹੇ ਅੱਗੇ ਛੱਡ ਕੇ ਵਾਪਸ ਚਲਾ ਗਿਆ। ਸਾਬਰੀ ਨੇ ਹਲੇ ਬੂਹੇ ਅੰਦਰ ਪੈਰ ਧਰਿਆ ਹੀ ਸੀ ਕਿ ਉਹਦੇ ਕੰਨੀਂ ਬੀਰ ਬਹਾਦਰ ਦੀ ਕੜਕਵੀਂ ਆਵਾਜ਼ ਪਈ, "ਸਾਬਰੀ, ਇੱਥੇ ਹੀ ਰੁਕ ਜਾ, ਇਸ ਤੋਂ ਅੱਗੇ ਨਾ ਆਵੀਂ। ਕਿਹੜੇ ਮੂੰਹ ਨਾਲ ਆਈ ਏਂ ਇਸ ਘਰ ਵਿੱਚ? ਸਾਡੀ ਕੀ ਇੱਜ਼ਤ ਰਹੂ ਸਮਾਜ ਵਿੱਚ? ਕੀ ਕਹਿਣਗੇ ਲੋਕ? ਔ ਜਾਂਦਾ ਸਾਬਰੀ ਹੀਰ ਦਾ ਪਿਓ ਵੀਰ ਬਹਾਦਰ।" ਪਰ ਪਾਪਾ, ਮੈਂ ਆਪਣੀ ਮਰਜ਼ੀ ਨਾਲ ਉੱਥੇ ਨਹੀਂ ਗਈ ਸੀ। ਮੈਨੂੰ ਉੱਥੇ ਵੇਚ ਦਿੱਤਾ ਗਿਆ ਸੀ ਪਾਪਾ, ਮੈਨੂੰ ਵੇਚ ਦਿੱਤਾ ਗਿਆ ਸੀ।" ਸਾਬਰੀ ਨੇ ਰੋਣਾ ਸ਼ੁਰੂ ਕਰ ਦਿੱਤਾ। "ਪਰ ਜੋ ਵੀ ਹੋਇਆ, ਬਾਹਰ ਜਾਣ ਦੀ ਜਿੱਦ ਵੀ ਤਾਂ ਤੇਰੀ ਹੀ ਸੀ। ਤੇਰੀ ਮਾਂ ਨੇ ਉਦੋਂ ਵੀ ਕਿਹਾ ਸੀ ਕਿ ਧੀਏ, ਇਹ ਦੁਨੀਆ ਬਹੁਤ ਚਲਾਕ ਆ, ਤੂੰ ਤਾਂ ਭੋਲੀ ਐਂ, ਪਰ ਤੈਨੂੰ ਫੈਸ਼ਨ ਡਿਜ਼ਾਈਨਰ ਤੇ ਮਾਡਲ ਬਣਨ ਦਾ ਚਾਅ ਚੜ੍ਹਿਆ ਸੀ।" ਸਾਬਰੀ ਦਾ ਰੋਣਾ ਰੁਕ ਨਹੀਂ ਸੀ ਰਿਹਾ। ਉਹ ਰੋਂਦੇ ਅੰਦਾਜ਼ ਵਿੱਚ ਬੋਲੀ, "ਪਰ ਪਾਪਾ, ਕੀ ਕੁੜੀਆਂ ਨੂੰ ਸੁਪਨੇ ਦੇਖਣੇ ਗੁਨਾਹ ਹੁੰਦੇ ਆ? ਪਾਪਾ, ਮੇਰੇ ਵੀ ਸੁਪਨੇ ਸੀ ਕਿ ਮੇਰੀ ਖੁਦ ਦੀ ਪਹਿਚਾਣ ਹੋਵੇ। ਜੇ ਪਾਪਾ ਜੀਣ ਦੇ ਸੁਪਨੇ ਦੇਖ ਲਏ, ਕੀ ਗੁਨਾਹ ਕਰ ਲਿਆ ਮੈਂ? ਔਰਤਾਂ ਸਿਰਫ ਵਿਆਹ ਕਰਾ ਕੇ ਬੱਚੇ ਪੈਦਾ ਕਰਨ ਲਈ ਨਹੀਂ ਹੁੰਦੀਆਂ, ਉਹਨਾਂ ਦੇ ਵੀ ਚਾਅ ਤੇ ਰੀਝਾਂ ਹੁੰਦੇ ਆ ਪਾਪਾ। ਜੇ ਲੋਕ ਮੇਰੇ ਸੁਪਨਿਆਂ ਦਾ ਗਲਾ ਘੁੱਟ ਦੇਣ, ਮਸਲ ਦੇਣ ਪੈਰਾਂ ਥੱਲੇ, ਮੇਰੇ ਸੁਪਨਿਆਂ ਦੀ ਟਾਹਣੀ ਤੇ ਲੱਗੇ ਫੁੱਲ ਨੂੰ ਖਿੜਨ ਲੱਗੇ ਨੂੰ ਹੀ, ਤਾਂ ਮੇਰਾ ਕੀ ਕਸੂਰ ਹੈ ਪਾਪਾ? ਮੇਰਾ ਕਸੂਰ ਤਾਂ ਦੱਸੋ।" ਸਾਬਰੀ ਦਾ ਰੋਣ ਹੌਂਕਿਆਂ ਵਿੱਚ ਬਦਲ ਗਿਆ। ਪਾਵਾ ਰੂਪਾ ਦੇ ਕੰਨੀਂ ਜਦ ਆਪਣੀ ਧੀ ਸਾਬਰੀ ਦੇ ਬੋਲ ਪਏ, ਉਹ ਭੱਜੀ ਆਈ। ਜਦ ਹਵਾ ਦੇ ਇੱਕ ਬੁੱਲੇ ਨੇ ਸਾਬਰੀ ਦੇ ਢਿੱਡ ਤੇ ਲਈ ਚੁੰਨੀ ਪਾਸੇ ਕੀਤੀ ਤਾਂ ਪਾਵਾ ਰੂਪਾ ਦੇ ਅੱਗੇ ਵਧਦੇ ਪੈਰ ਇੱਕੋ ਥਾਂ ਜੰਮ ਗਏ। ਉਹਦੇ ਤੋਂ ਕਦਮ ਵੀ ਅੱਗੇ ਨਾ ਪੁੱਟਿਆ ਗਿਆ, ਕਿਉਂਕਿ ਸਾਬਰੀ ਦਾ ਪੇਟ ਬਾਹਰ ਨਿਕਲਿਆ ਹੋਇਆ ਸੀ, ਜਿਸ ਵਿੱਚ 7 ਮਹੀਨੇ ਦਾ ਇੱਕ ਪਾਪ ਪਲ ਰਿਹਾ ਸੀ। ਐਸਾ ਪਾਪ ਜਿਸ ਨੇ ਪਾਵਾ ਰੂਪਾ ਤੇ ਬੀਰ ਬਹਾਦਰ ਨੂੰ ਸਮਾਜ ਵਿੱਚ ਮੂੰਹ ਦਿਖਾਉਣ ਜੋਗਾ ਨਹੀਂ ਸੀ ਛੱਡਿਆ। "ਮਾਂ, ਤੈਨੂੰ ਤਾਂ ਮੇਰੀ ਆਵਾਜ਼ ਸੁਣੇ ਬਿਨਾਂ ਨੀਂਦ ਨਹੀਂ ਸੀ ਆਉਂਦੀ, ਅੱਜ ਤੇਰੇ ਪੈਰ ਕਿਉਂ ਰੁਕ ਗਏ?" ਸਾਬਰੀ ਨੇ ਮਾਂ ਵੱਲ ਤੱਕਦਿਆਂ ਪੁੱਛਿਆ। ਪਾਵਾ ਰੂਪਾ ਦੇ ਸਾਰੇ ਸ਼ਬਦ ਅੰਦਰ ਹੀ ਮਰ ਗਏ। ਉਹਨੇ ਭਰੀਆਂ ਅੱਖਾਂ ਨਾਲ ਨਾਂਹ ਵਿੱਚ ਸਿਰ ਹਿਲਾ ਦਿੱਤਾ।
ਠੀਕ ਆ ਮਾਂ, ਨਹੀਂ ਪਾਵਾਂਗੀ ਅੱਜ ਤੋਂ ਬਾਅਦ ਤੇਰੇ ਘਰ ਕਦੇ ਪੈਰ, ਨਹੀਂ ਆਵਾਂਗੀ ਪਾਪਾ ਦੁਬਾਰਾ ਕਦੇ ਤੇਰੇ ਸ਼ਹਿਰ। ਇੰਨਾ ਆਖ ਕੇ ਸਾਬਰੀ ਘਰੋਂ ਨਿਕਲ ਗਈ। ਉਹ ਇੱਕ ਪਹਾੜੀ ਤੇ ਖੜ੍ਹੀ ਸੀ। ਮੌਤ ਉਹਦੇ ਤੋਂ ਇੱਕ ਕਦਮ ਦੀ ਦੂਰੀ ਤੇ ਸੀ। ਉਹਨੇ ਇੱਕ ਕਦਮ ਪੁੱਟਿਆ ਹੀ ਸੀ ਕਿ ਅਰਮਾਨ ਨੇ ਆ ਕੇ ਉਸ ਨੂੰ ਸੀਨੇ ਲਾ ਲਿਆ ਤੇ ਆਪਣੇ ਘਰ ਲੈ ਗਿਆ ਸੀ। ਪਰ ਅਰਮਾਨ ਦੇ ਸਾਹਮਣੇ ਹੀ ਉਹਦੇ ਮਾਂ-ਪਿਓ ਨੇ ਤਾਰਿਆਂ ਦੀ ਛਾਵੇਂ ਸਾਬਰੀ ਨੂੰ ਘਰੋਂ ਕੱਢ ਦਿੱਤਾ ਸੀ। ਦੁੱਖ ਝੱਲਦੀ ਮਾਲਤੀ ਦੇਵੀ ਕੋਲ ਪਹੁੰਚੀ ਸੀ। ਰਾਹੁਲ ਦੁਨੀਆ ਤੇ ਆਇਆ ਤੇ ਆ ਕੇ ਚਲਾ ਗਿਆ। ਫਿਰ ਤੁਰ ਪਈ ਸੀ ਉਹ ਕਿਸੇ ਭਿਕਸ਼ੂ ਦੇ ਕਹਿਣ ਤੇ ਸੰਸਾਰ ਤੋਂ ਨਿਰੰਕਾਰ ਦੇ ਰਾਹ। ਅਪਣਾ ਲਿਆ ਸੀ ਉਹਨੇ ਮੋਕਸ਼ ਦਾ ਰਾਹ। ਹਲਕੀ ਹਲਕੀ ਬਾਰਿਸ਼ ਸ਼ੁਰੂ ਹੋ ਗਈ ਸੀ। ਪਾਣੀ ਦੀਆਂ ਬੂੰਦਾਂ ਪੈਣ ਨਾਲ ਉਹ ਯਾਦਾਂ ਚੋਂ ਬਾਹਰ ਆਈ। ਉਹ ਮੈਕਲੋਡਗੰਜ ਇੱਕ ਪੱਥਰ ਤੇ ਬੈਠੀ ਸੀ। ਹੁਣ ਉਹਦਾ ਕਿਸੇ ਨਾਲ ਕੋਈ ਰਿਸ਼ਤਾ ਨਾਤਾ ਨਹੀਂ ਸੀ। ਹੁਣ ਉਹਨੂੰ ਫਰਕ ਨਹੀਂ ਸੀ ਪੈਂਦਾ ਕਿਸੇ ਦੇ ਕੁਝ ਕਹਿਣ ਨਾਲ। ਉਹ ਤਿਆਗ ਚੁੱਕੀ ਸੀ ਰਿਸ਼ਤਿਆਂ ਨੂੰ। ਉਹ ਉੱਠੀ, ਉਹਨੇ ਛਤਰੀ ਖੋਲ੍ਹੀ ਤੇ ਮੋਢੇ ਬਗਲੀ ਪਾ ਕੇ ਕੁਝ ਮੰਗਣ ਲਈ ਬਾਜ਼ਾਰ ਵਿੱਚ ਨਿਕਲ ਗਈ। ਉਹਦਾ ਅਤੀਤ ਬਹੁਤ ਹੀ ਪਿੱਛੇ ਰਹਿ ਚੁੱਕਿਆ ਸੀ, ਜੋ ਕਦੇ ਇਸ ਰਾਹ ਤੇ ਆ ਹੀ ਨਹੀਂ ਸੀ ਸਕਦਾ। ਇਹ ਕਹਾਣੀ ਇੱਥੇ ਸਮਾਪਤ। ਇਹ ਕਹਾਣੀ ਬੇਅੰਤ ਸਿੰਘ ਬਰੀਵਾਲ ਵੀਰ ਵੱਲੋਂ ਲਿਖੀ ਗਈ ਹੈ। ਬਹੁਤ ਹੀ ਸੋਹਣੀ ਕਹਾਣੀ ਸੀ। ਤੁਸੀਂ ਵੀ ਇੱਕ ਵਾਰ ਜ਼ਰੂਰ ਸੁਣਿਓ ਅਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ। ਧੰਨਵਾਦ ਜੀ।